ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ ਲੁਧਿਆਣਾ।
ਤੇ ਅੱਜ ਜਿਹੜਾ ਟੋਲ ਤੁਸੀਂ ਫ੍ਰੀ ਕਰ ਰਹੇ ਹੋ, ਕੀ ਹੈਗਾ ਸਾਰਾ ਇਹ ਮਾਮਲਾ?
ਇਹ ਮੁੱਦਾ ਅਸੀਂ ਅੱਜ ਟੋਲ ਪਲਾਜ਼ਾ ਘੁਲਾਲ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਆ, ਉੱਥੇ ਅਸੀਂ ਅੱਜ ਖੜੇ ਆ। ਇੱਥੇ ਸਾਨੂੰ ਸ਼ਿਕਾਇਤ ਮਿਲੀ ਸੀਗੀ ਵੀ ਕੁਝ ਜਿਹੜੇ ਮੁਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਚੌਦਾਂ ਹਜ਼ਾਰ ਨੇ, ਵਿੱਚ ਅਠਾਈ ਹਜ਼ਾਰ ਨੇ। ਇਸ ਕਰਕੇ ਉਸ ਮੁੱਦੇ ਤੇ ਅਸੀਂ ਪ੍ਰਸਾ ਇਹਨਾਂ ਨੂੰ ਟੋਲ ਮੈਨੇਜਮੈਂਟ ਨੂੰ ਅ, ਮਿਲ ਕੇ ਕਿਹਾ ਸੀਗਾ ਵੀ ਇਹਨੂੰ ਸੁਧਾਰੋ ਤੁਸੀਂ, ਉਹਨਾਂ ਦੀ ਤਨਖਾਹਾਂ ਬਰਾਬਰ ਕਰੋ। ਤੇ ਦੂਸਰਾ, ਜਿਹੜੇ ਸਾਡੇ ਸੂਬੇ ਤੋਂ ਬਾਹਰਲੇ ਸੂਬੇ ਤੋਂ ਲਿਆ ਲਿਆ ਕੇ ਚੌਦਾਂ ਚੌਦਾਂ ਹਜ਼ਾਰ ਤੇ ਇੱਥੇ ਬੰਦੇ ਰੱਖੇ ਜਾਂਦੇ ਨੇ, ਬਈ ਉਹਨਾਂ ਨੂੰ ਬੰਦ ਕਰੋ ਤੇ ਸਾਡੇ ਜਿਹੜੇ ਇਲਾਕੇ ਦੇ ਬੰਦੇ ਨੇ, ਕਿਉਂਕਿ ਪ- ਪੰਜਾਬ ਦੇ ਇਹ ਪ- ਜ਼ਮੀਨ ਦੇ ਉੱਤੇ ਟੋਲ ਬਣਿਆ ਹੋਇਆ, ਸਾਡੇ ਇਲਾਕੇ ਦੇ ਹੀ ਬੰਦੇ ਰੱਖਣੇ ਚਾਹੀਦੇ ਨੇ, ਕਿਉਂਕਿ ਇਹ ਰੂਲ ਵੀ ਆ ਵੀ ਨੱਬੇ ਪਰਸੈਂਟ ਜਿੱਥੇ ਦੀ ਜਿਹੜੀ ਸੂਬਾ ਵਾ ਉਹ ਸੂਬੇ ਦੇ ਹੀ ਮੁਲਾਜ਼ਮ ਰੱਖੇ ਜਾਣਗੇ, ਪਰ ਇਹ ਬਾਹਰਲੀ ਅਦਰ ਸਟੇਟਾਂ ਤੋਂ ਲਿਆ ਲਿਆ ਕੇ ਇੱਥੇ ਮੁਲਾਜ਼ਮ ਰੱਖ ਰਹੇ ਨੇ। ਅਸੀਂ ਉਹਨਾਂ ਮੁਲਾਜ਼ਮਾਂ ਦੀਆਂ ਵੀ ਸ਼ਿਕਾਇਤਾਂ ਨੇ ਵੀ ਉਹਨਾਂ ਨੂੰ ਜਿਹੜਾ ਖਾਣ ਪਾਣੀ ਆ ਬਿਲਕੁਲ ਵਧੀਆ ਨਹੀਂ ਮਿਲਦਾ, ਚੌਦਾਂ ਹਜ਼ਾਰ ਰੁਪਈਏ ਤੇ ਉਹਨਾਂ ਦੇ ਬਾਰਾਂ ਬਾਰਾਂ ਘੰਟੇ ਕੰਮ ਲਿਆ ਜਾਂਦਾ। ਇਹਦੀ ਅਸੀਂ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਤੇ ਅਸੀਂ ਜਿਹੜੇ ਆਪਣੇ ਜਿਹੜੇ ਇਲਾਕੇ ਦੇ ਮੁਲਾਜ਼ਮ ਨੇ ਉਹਨਾਂ ਨੂੰ ਹੀ ਇੱਥੇ ਲਵਾਉਣਾ ਵਾ ਟੋਲ ਤੇ ਉਹਨਾਂ ਦੀ ਜਿਹੜੇ ਤਨਖਾਹਾਂ ਨੇ ਜਿਵੇਂ ਬਾਕੀਆਂ ਦੀਆਂ ਨੇ ਉਹਨੀਆਂ ਬਰਾਬਰ ਕਰਾਉਣੀਆਂ।
ਤੁਸੀਂ ਪਹਿਲਾਂ ਵੀ ਇਹਨਾਂ ਨਾਲ ਗੱਲਬਾਤ ਕੀਤੀ ਹੈ ਕੋਈ ਜਿਹੜੇ ਇਹਨਾਂ ਨੇ ਮੁਲਾਜ਼ਮ ਨੇ?
ਅਸੀਂ ਇਹਨਾਂ ਨੂੰ ਕਈ ਵਾਰ ਮਿਲ ਕੇ ਕਹਿ ਚੁੱਕੇ ਹਾਂ, ਪਰ ਇਹ ਸਾਨੂੰ ਹਰ ਵਾਰ ਆਨਾਕਾਨੀ ਕਰਦੇ ਆ। ਸਾਨੂੰ ਮਜਬੂਰੀ ਬਸ ਅੱਜ ਸਾਨੂੰ ਟੋਲ ਜਿਹੜਾ ਫ੍ਰੀ ਕਰਨਾ ਪਿਆ।
ਤੇ ਕਿੰਨਾ ਚਿਰ ਤੱਕ ਫ੍ਰੀ ਰੱਖੋਗੇ ਇਹਨਾਂ ਨੂੰ ਹੁਣ?
ਦੇਖੋ, ਜਦ ਤੱਕ ਸਾਡੀ ਇਹ ਮੰਗਾਂ ਨਹੀਂ ਮੰਨਦੇ ਪ੍ਰੋਪਰ ਤੇ ਬੰਦਿਆਂ ਨੂੰ ਸਾਡੇ ਨਹੀਂ ਰੱਖਦੇ, ਓਨਾ ਚਿਰ ਅਸੀਂ ਟੋਲ ਇਸੇ ਤਰ੍ਹਾਂ ਬੰਦ ਰੱਖਾਂਗੇ।